ਬਾਬਾ ਜੀ ਨੇ ਆਥੜੀ ਕਰਦੇ ਸੀ, ਆਥੜੀ ਦੇ ਵਿੱਚ ਪੰਡ ਸਿਰ ਤੋਂ ਉੱਚੀ ਆਈ, ਉਹਨਾਂ ਨੇ ਇਹ ਕੰਮ ਛੱਡਤਾ। ਉਹਦੇ ਬਾਅਦ ਵਿੱਚ ਬਾਬਾ ਜੀ ਨੇ ਆਪਣੀ ਪੈਲੀ ਲੈ ਕੇ ਤੇ ਠੇਕੇ ਕੰਮ ਲਈ ਪੈਲੀ ਤੇ ਦੋਵਾਂ ਭਰਾਵਾਂ ਰਲ ਕੇ ਕੰਮ ਕੀਤਾ। ਉਹਦੇ ਵਿੱਚ ਭਰਾ ਨੂੰ ਆਖਿਆ, ਤੂੰ ਗਾੜੀ ਤੇ ਬੈਠੇ ਰਹਿਣਾ, ਤੂੰ ਗਾੜੀ ਤੇ ਬੈਠ, ਡੰਗਰ ਇੱਕ, ਮੈਂ ਪਾਣੀ ਮੋੜਦਾ ਅੱਗੇ। ਹੁਣ ਆਪ ਗਾੜੀ ਚਲੇ ਗਏ, ਉਹ ਗਾੜੀ ਤੇ ਬੈਠਾ। ਭਰਾ ਦੇ ਮਨ ਚ ਆਈ ਕਿ ਇਹਦੀ ਲੀਲਾ ਬੜੀ ਆ, ਮੈਂ ਦੇਖਾਂ ਸਹੀ ਕਿ ਬਹੁਤ ਕਰਦਾ ਕੀ ਹੈ। ਉਹ ਗਾੜੀ ਤੋਂ ਉਤਰ ਕੇ ਲੁਕ ਲੁਕ ਕੇ ਗਿਆ, ਲਾਂਭੇ ਖਲੋ ਕੀ ਵੇਖਦਾ, ਅਨੇਕਾਂ ਹੀ ਬੰਦੇ ਨੇ, ਗਿਣਤੀ ਤੋਂ ਬਾਹਰ, ਬਾਲਟੀ ਹੱਥਾਂ ਵਿੱਚ ਨੇ, ਸੂਏ ਚੋਂ ਪਾਣੀ ਭਰ ਭਰ ਕੇ ਤੇ ਪੈਲੀ ਪਾਉਣ ਡਏ। ਹੈਰਾਨ ਰਹਿ ਗਿਆ, ਇਹ ਕੀ ਬਣ ਰਿਹਾ। ਆ ਗਿਆ ਫਿਰ ਆਪਣੀ ਗਾੜੀ ਤੇ। ਘੰਟੇ ਬਾਅਦ ਹੀ, ਬਹੁਤ ਛੇਤੀ ਬਾਅਦ ਬਾਬਾ ਜੀ ਆਵਾਜ਼ ਦਿੰਦੇ ਆ, ਹਜ਼ਾਰਾ ਸਿਆਂ ਪਾਣੀ ਬੰਦ ਕਰ ਦੇ, ਪੈਲੀ ਭਰ ਗਈ, ਜਿਹੜੀ ਸਾਰੀ ਦਿਹਾੜੀ ਭਰਨੀ। ਹੁਣ ਜਿਹੜੇ ਬਾਬਾ ਜੀ ਆਏ ਤੇ ਉਹ ਆਂਦਾ, ਮਹਾਰਾਜ ਜੀ ਇਹ ਦੱਸੋ ਉਹ ਕੌਣ ਸਨ ਜੇ ਨਾ ਪਾਣੀ ਪਾਉਂਦੇ? ਆਂਦੇ ਕੋਈ ਨਹੀਂ। ਆਂਦੇ ਵੀ ਮੈਂ ਆ ਵੇਖੇ। ਬਾਬਾ ਜੀ ਨੇ ਉਹ ਵੀ ਕੰਮ ਛੱਡਿਆ। ਉਦੋਂ ਬਾਬਾ ਜੀ ਦੀ ਸ਼ਾਦੀ ਹੋ ਚੁੱਕੀ ਸੀ, ਉਦੋਂ ਖੇਤੀਬਾੜੀ ਦਾ ਕੰਮ ਕਰਦੇ ਸੀ, ਸ਼ਾਦੀ ਹੋ ਚੁੱਕੀ ਸੀ ਜਹਾਂਗੀਰ। ਜਦੋਂ ਇਹ ਦੇਖਿਆ ਬਾਬਾ ਜੀ ਦਾ ਪਤਿਓਰਾ ਆਪਣੀ ਭਤੀਜੀ ਨੂੰ, ਮਾਤਾ ਨਾਮੋ ਨੂੰ ਕਹਿੰਦੀ ਆ, ਇਹ ਚੂੜੇ ਕੋਲੋਂ ਕੰਮ ਕੰਮ ਤੇ ਹੁੰਦਾ ਕੋਈ ਨਹੀਂ, ਤੇ ਹੁਣ ਚੌਂਕੀਆਂ ਪਹਿਰੇ ਦਿੰਦਾ, ਜੇ ਹੈ ਤਾਕਤ ਦੱਸੇ ਮੇਰੀ ਮਹੀਂ ਨੇ ਕੀ ਦੇਣਾ। ਮਹੀਂ ਉਹਦੀ ਸੂਣ ਵਾਲੀ ਸੀ, ਅੱਜ ਪਰ ਸੀ। ਤੇ ਮਾਤਾ ਜਿਹੜੀ ਸੀ ਉਹ ਮਹੀਨੇ ਦੋ ਮਹੀਨੇ ਚੱਕਰ ਲਾ ਜਾਂਦੀ, ਨਾਲ ਹੀ ਜਾਂਗੀ।
ਤੇ ਮਾਤਾ ਨਾਮੋ ਕਹਿਣ ਲੱਗੀ, ਚਾਚਾ ਜੀ ਸੰਤਾਂ ਦੀ ਪ੍ਰੀਖਿਆ ਨਹੀਂ ਲਈਦੀ, ਮਾੜੀ ਹੁੰਦੀ ਹੈ। ਜੇ ਪ੍ਰੀਖਿਆ ਲੈਨੇ ਆ ਨਾ ਅਸੀਂ ਮੂਰਖ ਹਾਂ, ਉਹ ਬੰਦਾ ਕਰ ਨਹੀਂ ਸਕਦਾ ਜਿਹੜਾ ਪ੍ਰੀਖਿਆ ਜਾ ਜਾਂਦਾ। ਪ੍ਰੀਖਿਆ ਨਹੀਂ ਲੈਣੀ ਚਾਹੀਦੀ, ਸੰਤ ਕੈਸਾ ਵੀ ਹੋਵੇ। ਆਂਦੇ ਆ ਦੱਸੇ ਮੇਰੀ ਮਹੀਂ ਨੇ ਕੀ ਦੇਣਾ। ਉਹ ਅੱਜ ਪਾਲਕੀ ਸੂਣ ਵਾਲੀ ਸੀ ਤੇ ਉਧਰੋਂ ਉਹਨੇ ਆਉਣਾ ਸੀ ਜੇਠੂਵਾਲ। ਜਿਹੜੇ ਆਈ ਆਣ ਕੇ ਆਂਦੀ ਆ, ਮਹਾਰਾਜ ਜੀ ਮੇਰੇ ਚਾਚਾ ਜੀ ਆਂਦੇ ਦੱਸੇ ਮੇਰੀ ਮਹੀਂ ਨੇ ਕੀ ਦੇਣਾ। ਮਹਾਰਾਜ ਆਂਦੇ ਆ ਉਹਨੂੰ ਜਾ ਕੇ ਇੰਨੀ ਗੱਲ ਕਹਿ ਦੇ, ਹੁਣੇ ਮੁੜ ਜਾ, ਕਿ ਮਹੀਂ ਸੂਣ ਵਾਲੀ ਆ ਤੇ ਮੈਂ ਕੱਟੀ ਦੋ ਕੱਟਾ ਦੋ, ਇਹ ਇਹੋ ਹੀ ਹੋ ਸਕਦਾ ਵੀ ਦੇਣਾ ਦੇਣਾ ਸੀ ਵੀ ਜਾ ਇਸੇ ਮੁੜ ਜਾ, ਟਾਂਗੇ ਉਹ ਟਾਂਗਾ ਮੋੜ ਲਾ, ਲੈ ਜਾ ਤੇ ਜਾ ਕੇ ਉਹਨੂੰ ਇਹ ਸੁਨਾ ਸਾਡਾ ਦੇਣੀ, ਤੇਰਾ ਜਵਾਈ ਕਹਿੰਦਾ ਤੇਰੀ ਮਹੀਂ ਨੇ ਸੂਰ ਦੇਣਾ ਹੀ ਸੂਰ, ਕੱਟੀ ਕੱਟਾ ਨਹੀਂ ਸੂਰ। ਉਹ ਸੱਤ ਕਰਕੇ ਮੰਨਦੀ ਸੀ, ਲੀਲਾ ਵੇਖੀ ਉਹਨੇ। ਇਹ ਕਰਦਾ ਕੌਣ ਆ? ਜਿਹੜਾ ਇਹ ਜੀ ਲੀਲਾ ਵੇਖਦਾ, ਜਿਹਨੇ ਲੀਲਾ ਨਹੀਂ ਵੇਖੀ ਉਹਦਾ ਐ ਮਨ ਲੱਗ ਨਹੀਂ ਸਕਦਾ। ਲੱਗਦਾ ਉਹਦਾ ਹੀ ਆ ਜਿਹਨੇ ਸੱਚ ਕਰਕੇ ਜਾਣਿਆ ਵੀ ਸੱਚ ਗੱਲ ਹੈ। ਉਹ ਹੁਣ ਆਈ ਜਿਸਲੇ ਤੇ ਲੈਣ ਦੇ ਲਾਗੇ ਬਾਰ ਬਾਰ ਥੜੇ ਬੈਂਚ ਤੇ ਬੈਠੇ ਹੋਏ ਬੰਦੇ ਸੀ। ਆਂਦੇ ਆ ਨਾਮੋ ਹੀ ਹੁਣ ਤੇ ਗਈ ਆ ਤੇ ਮੁੜ ਆਈ ਆ। ਆਂਦੀ ਚਾਚਾ ਤੈਨੂੰ ਸਲਾਹ ਦੇਣ ਵਾਸਤੇ ਆਈ ਆ, ਬਾਬਾ ਉਹਨਾਂ ਦਾ ਹੁਕਮ ਹੈ ਤੇਰੀ ਮੈਨੇ ਸੂਰ ਦੇਣਾ ਹੀ ਸੂਰ, ਨਾ ਕੱਟੀ ਨਾ ਕੱਟਾ ਸੂਰ। ਆਹ ਸਾਰੇ ਹੱਸ ਪਏ। ਇਹ ਲੋਕਾਂ ਨੇ ਮਜ਼ਾਕ ਸਮਝਿਆ, ਸੱਚ ਕਰਕੇ ਨਹੀਂ ਜਾਣਿਆ, ਹੱਸ ਪਏ। ਆਂਦੇ ਮੈਂ ਕੱਟੀ ਨਾ ਦੋ ਕੱਟਾ ਦੇ ਦੂੰ, ਕਦੀ ਸੂਰ ਵੀ ਦਿੱਤੇ ਆ। ਉਹ ਦਿਹਾੜੀ ਡੰਗ ਸੂਣ ਵਾਲੀ ਸੀ, ਉਹ ਸੂਈ। ਮਹੀਂ ਦਾ ਕੱਟੀ ਕੱਟੇ ਦਾ ਬਣਾ ਕੱਟੀ ਕੱਟੇ ਦਾ ਤੇ ਮੂੰਹ ਸੂਰ ਦਾ, ਉਹਦਾ ਮੂੰਹ ਸੂਰ ਦਾ ਸੀ। ਜੇ ਅਸੀਂ ਅਜੇ ਵੀ ਇਹ ਆਖੀਏ ਬਾਬਾ ਜੀ ਅਵਤਾਰ ਨਹੀਂ, ਤਾਂ ਆਪਣੀ ਜ਼ਿੰਦਗੀ ਬਰਬਾਦ।
ਸੱਚ ਕਰਕੇ ਜਾਣੋ, ਜੋ ਕਿਹਾ ਸੋ ਹੋ ਕੇ ਰਹੇਗਾ, ਜੋ ਸ੍ਰੀ ਹਰਿ ਜੀ ਦਿੱਤਾ ਮੁਖ ਤੋਂ ਬੋਲ। ਕਹੇ ਬਚਨ ਜੋ ਸਤਿਗੁਰ ਹਰਿ ਜੀ, ਉਹ ਸਦਾ ਹੁੰਦੇ ਨੇ ਪਰਵਾਨ। ਬਚਨ ਸਤਿਗੁਰ ਹੱਸਦਿਆਂ ਕਹੇ, ਸੋਚ ਕੇ ਕਹੇ, ਭਾਵੇਂ ਕਹੇ ਵਿੱਚ ਸੁਪਨੇ ਦੇ ਆਣ, ਉਹ ਸਦਾ ਹੁੰਦੇ ਨੇ ਪਰਵਾਨ। ਇਹ ਮਹਾਰਾਜ ਜੀ ਦੇ ਬਚਨ ਅਨਮੋਲ ਨੇ। ਬਾਬਾ ਜੀ ਦੀ ਲੀਲਾ ਬੇਅੰਤ, ਬੇਅੰਤ ਲੀਲਾ ਮਹਾਰਾਜ ਜੀ।